ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri। ਸੋ ਦੋਸਤੋ, ਮੈਂ ਇਹਨਾਂ ਦਿਨਾਂ ਵਿੱਚ ਤੁਹਾਨੂੰ ਪਤਾ ਹੀ ਹੈ ਕਿ Canada ਓਨਟਾਰੀਓ ਦੇ ਸ਼ਹਿਰ ਬਰੈਂਪਟਨ ਵਿੱਚ ਆਇਆ ਹਾਂ। ਸੋ ਇੱਥੇ ਮੇਰੇ ਦੋਸਤ ਬੈਠੇ ਆ ਨਿਰਮਲ ਸਿੰਘ ਜੀ ਜੋਸਨ ਸਾਹਿਬ, ਜਿਹੜੇ ਆਪਣੇ ਸੋਸ਼ਲ ਵਰਕਰ ਆ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅ, ਪਿਛਲੇ ਸਾਲ ਵੀ ਤੁਸੀਂ ਇਹਨਾਂ ਦੇ ਨਾਲ ਮੁਲਾਕਾਤ ਦੇਖੀ ਹੈ ਮੇਰੀ। ਸੋ ਅੱਜ ਆਪਾਂ Canada ਦੇ ਬਾਰੇ ਗੱਲਬਾਤ ਕਰਾਂਗੇ। ਸੋ Canada ਦੇ ਵਿੱਚ ਕਿਹੜੇ-ਕਿਹੜੇ ਚੰਗੇ ਜਿਹੜੇ ਗੁਣ ਆ ਜਾਂ ਪੱਖ ਆ, ਜਿਹਦਾ ਕਰਕੇ ਸਾਡੇ ਏਸ਼ੀਅਨ ਲੋਕ ਜਾਂ ਪੰਜਾਬੀ ਜਾਂ ਇੰਡੀਅਨ ਜਾਂ ਹੋਰ ਜਿਹੜੇ ਦੇਸ਼ਾਂ ਦੇ ਲੋਕ ਆ, ਉਹ ਇੱਥੇ ਆਉਣ ਨੂੰ ਤਰਜੀਹ ਦਿੰਦੇ ਆ। ਮੈਂ ਜੋਸਨ ਸਾਹਿਬ ਅੱਗੇ ਬੇਨਤੀ ਕਰੂੰਗਾ ਵੀ ਇਹ ਦੱਸਣਾ, ਐਕਸਪਲੇਨ ਕਰਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੱਸੋ।
ਗੁਰਨਾਮ ਜੀ, ਇੱਥੇ ਇੱਦਾਂ ਵੀ ਐਨਵਾਇਰਮੈਂਟ,
ਜੀ।
ਸਾਫ ਸਫਾਈ ਤੇ ਰੂਲ ਰੈਗੂਲੇਸ਼ਨ ਆਲਮੋਸਟ ਇੰਡੀਆ ਨਾਲੋਂ ਬੈਟਰ ਹੈ ਇੱਥੇ।
ਜੀ ਜੀ
ਠੀਕ ਹੈ ਜੀ, ਤੇ ਕਾਨੂੰਨਾਂ ਦੀ ਪਾਲਣਾ ਲੋਕੀ ਨਾ ਚਾਹੁੰਦੇ ਆ ਵੀ ਕਰਦੇ ਆ।
ਬੇਸਿਕਲੀ ਦੋਸਤੋ, ਅ, ਇਹ ਮੁਲਕ ਬੜੇ ਪੜ੍ਹੇ ਲਿਖੇ ਆ, ਜੋ ਮੈਂ ਪਿਛਲੇ ਸਾਲ ਵੀ ਦੇਖਿਆ, ਹੁਣ ਵੀ ਦੇਖ ਰਿਹਾ, ਔਰ ਵਾਤਾਵਰਨ ਦਾ ਬੜਾ ਪਿ- ਇਹਨਾਂ ਦਾ ਪਿਆਰ ਹੈ ਔਰ ਇਹ ਆਲੇ ਦੁਆਲੇ ਨੂੰ ਬੜਾ ਸਾਫ਼ ਰੱਖਦੇ ਆ। ਕੂੜੇ ਨੂੰ ਸਿੱਟਣਾ ਪਾਪ ਕਰਨ ਦੇ ਬਰਾਬਰ ਹੈ, ਔਰ ਜੇ ਕੋਈ ਅ, ਸੰਗੀ ਸਾਥੀ ਆਪਣਾ ਕੋਈ ਵਿਅਕਤੀ ਕੂੜਾ ਸਿੱਟਦਾ, ਖਿਲਾਰਦਾ, ਤੇ ਉਹਨੂੰ ਇਹ ਬਹੁਤ ਮਾੜਾ ਮੰਨਦੇ ਆ। ਸੋ ਇੱਥੇ ਸਫਾਈ ਜਿਹੜੀ ਇੱਥੇ ਆ ਕੇ ਦੇਖਣ ਨੂੰ ਮਿਲੀ ਹੈ, ਉਹ ਵਾਕਈ ਕਾਬਲੇ ਤਾਰੀਫ ਹੈ। ਬਾਕੀ ਜਿਵੇਂ ਜੋਸਨ ਸਾਹਿਬ ਨੇ ਦੱਸਿਆ ਵੀ ਕਾਨੂੰਨ ਦੀ ਪਾਲਣਾ ਕਰਨਾ, ਕਾਨੂੰਨ ਦੀ ਪਾਲਣਾ ਕਰਨਾ ਵੀ Canada ਦੇ ਜਿਹੜੇ ਮੇਨ ਨਿਵਾਸੀ ਆ ਜਾਂ ਆਪਣੇ ਬੇਸ਼ੱਕ ਪੰਜਾਬੀ ਵੀ ਹੋਣ, ਉਹ ਆਪਣਾ ਧਰਮ ਸਮਝਦੇ ਆ। ਸੋ ਇਹ ਗੱਲਾਂ ਜਿਹੜੀਆਂ ਚੰਗੀਆਂ ਆਪਾਂ Canada ਦੀਆਂ। ਹੋਰ ਜੋਸਨ ਸਾਹਿਬ, ਕਿਹੜੀ ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਹੈ? ਤੁਸੀਂ ਇੱਥੇ ਤਿੰਨ ਚਾਰ ਸਾਲ ਤੋਂ ਬੈਠੇ ਹੋ।
ਇੱਥੇ ਬੰਦਾ ਬੰਦੇ ਦੀ ਕਦਰ ਕਰਦਾ ਵਾ, ਇੱਥੇ ਮਾੜਾ ਇਹ ਇਹ ਚੀਜ਼ਾਂ ਦਾ ਫਰਕ ਨਹੀਂ ਹੈਗਾ ਨਾ ਕੋਈ ਤਗੜਾ ਕੋਈ ਮਾੜਾ ਵਾ। ਇੱਥੇ ਹਰੇਕ ਬੰਦੇ ਨੂੰ ਬਰਾਬਰ ਦਾ ਸ- ਦਰਜਾ ਕਹਿ ਲਓ, ਸਮਾਨਤਾ ਹੈਗੀ ਆ।
ਜੀ।
ਭਾਵੇਂ ਕੋਈ ਦੋ ਹਜ਼ਾਰ ਮਹੀਨੇ ਦਾ ਕਮਾਉਂਦਾ, ਭਾਵੇਂ ਵੀਹ ਹਜ਼ਾਰ ਕਮਾਉਂਦਾ।
ਤੇ ਜਿਵੇਂ ਐਜੂਕੇਸ਼ਨ ਦਾ ਮਸਲਾ ਹੈਗਾ, ਉਹ ਕਿੰਨਾ ਕੁ ਵਧੀਆ ਜਾਂ ਕਿੰਨਾ ਕੁ ਹਲਕਾ?
ਐਜੂਕੇਸ਼ਨ ਦਾ ਮਸਲਾ ਜਿਹੜੀਆਂ ਤੇ ਹੁਣ ਆਲਮੋਸਟ ਜੇ ਕਹਿ ਲਈਏ ਤੇ ਗੌਰਮੈਂਟ ਦੀਆਂ ਨਲਾਇਕੀਆਂ ਨੇ, ਜਿਨ੍ਹਾਂ ਨੂੰ ਜੇ ਤਾਂ ਤੁਹਾਨੂੰ ਝੱਲ ਹੁੰਦਾ ਤਾਂ ਤੁਹਾਨੂੰ ਸੱਦਣਾ ਚਾਹੀਦਾ ਸੀ, ਜੇ ਨਹੀਂ।
ਨਹੀਂ, ਮੇਰਾ ਮੇਰਾ ਕੁਐਸਚਨ ਇਹ ਹੈ, ਜਿਹੜੇ ਇੱਥੇ ਇੱਥੇ ਜੋ ਪੜ੍ਹਾਈ ਲਿਖਾਈ ਦਾ ਮਸਲਾ, ਉਹ ਕਿੱਦਾਂ ਦੀ ਪੜ੍ਹਾਈ ਹੈ?
ਹਾਂਜੀ, ਉਹ
ਜੋ ਲੋਕਲ ਆਪਾਂ ਆਊਟਸਾਈਡਰ ਜਿਹੜੇ ਛੱਡ ਦਈਏ, ਇੰਟਰਨੈਸ਼ਨਲ ਸਟੂਡੈਂਟ ਜਿਹੜੇ ਲੋਕਲ ਜਿਹੜੇ ਬੱਚੇ ਜਾਂ ਵਿਦਿਆਰਥੀ ਪੜ੍ਹਨੇ ਹੁੰਦੇ ਆ, ਉਹ ਪੜ੍ਹਾਈ ਜਾਣੀ ਦਸਵੀਂ ਤੱਕ ਜਾਂ ਬਾਹਰ ਪਲੱਸ ਟੂ?
ਹਾਂਜੀ। ਹਾਂ, ਨਹੀਂ, ਉਹ ਦਸਵੀਂ ਨਹੀਂ, ਪਲੱਸ ਟੂ ਤੱਕ ਆਲਮੋਸਟ ਫਰਾਈ ਸਾਰੀ ਫ੍ਰੀ ਹੈ ਤੁਹਾਨੂੰ।
ਜੀ।
ਉਹਦੇ ਵਿੱਚ ਤੁਹਾਡਾ ਇੱਕ ਵੀ ਚਵਾਨੀ ਖਰਚਾ ਨਹੀਂ। ਤੇ ਫਿਰ ਤੁਹਾਡੇ ਜਿਹੜੀਆਂ ਇੰਸ਼ੋਰੈਂਸ ਪਾਲਿਸੀਆਂ ਵਾ, ਉਹ ਤੁਹਾਨੂੰ ਅਗਾਂਹ ਪੜ੍ਹਾਈ ਲਈ ਵੀ ਬੈਨੀਫਿਟ ਗੌਰਮੈਂਟ ਵੀ ਦਿੰਦੀ ਆ।
ਹਾਂ।
ਉਹਦੇ ਤੁਹਾਨੂੰ ਫੰਡ ਸਟਾਰਟਿੰਗ ਥੋੜ੍ਹੇ ਥੋੜ੍ਹੇ ਜਮ੍ਹਾਂ ਕਰੀ ਜਾਓ, ਉਹ ਤੁਹਾਡਾ ਲਾਈਫ ਟਾਈਮ ਤੱਕ ਗੌਰਮੈਂਟ ਸਪੋਰਟ ਕਰਦੀ ਹੈ ਪੜ੍ਹਨ ਵਾਸਤੇ।
ਸੋ ਦੋਸਤੋ, ਇਹ ਆਪਾਂ ਗੱਲ ਕੀਤੀ ਹੈ ਵੀ ਜਿਹੜੇ Canada ਦੇ ਚੰਗੇ ਪੱਖ ਹੈ ਕੁਛ ਜਿਹੜੇ ਆਪਣੇ ਸਾਹਮਣੇ ਆਉਂਦੇ। ਸੋ ਹੁਣ ਮੈਂ ਜੋਸਨ ਸਾਹਿਬ ਅੱਗੇ ਬੇਨਤੀ ਕਰੂੰਗਾ ਵੀ ਕਿਹੜੇ ਕਿਹੜੇ ਜਿਹੜੇ ਅਹ, ਕਮੀਆਂ ਹੈਗੀਆਂ Canada ਦੀਆਂ ਜਾਂ ਜਿਹੜੇ ਮਾੜੇ ਪੱਖ ਆ, ਜਿਹੜੇ ਸਾਡੇ ਆਮ ਤੌਰ ਤੇ ਇੰਡੀਆ ਵਾਲਿਆਂ ਨੂੰ ਜਾਂ ਪੰਜਾਬ ਵਾਲਿਆਂ ਨੂੰ ਨਹੀਂ ਪਤਾ, ਜਿਹੜੇ ਸਾਥੀ ਸਾਡੇ ਇੱਥੇ ਬੈਠੇ ਆ ਉਹਨਾਂ ਨੂੰ ਪਤਾ। ਸੋ ਦੱਸਣ ਦੀ ਖੇਚਲ ਕਰੋ ਜੀ।
ਇੱਥੇ ਗੁਰਨਾਮ ਜੀ, ਜਿਹੜੀ ਕਾਨੂੰਨ ਵਿਵਸਥਾ ਨਾ, ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ ਕਿ ਜਿਹੜੀ ਗੌਰਮੈਂਟ ਜੇ ਕੋਈ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਗੱਡੀਆਂ ਚੋਰੀ ਦੇ ਮਸਲੇ ਆ, ਜਿੱਦਾਂ ਵੱਧ ਰਿਹਾ ਬਹੁਤ, ਵੀ ਉਹ ਬੰਦਾ ਅਰੈਸਟ ਕੀਤਾ ਜਾਂਦਾ ਅੱਜ ਤੇ ਉਹ ਦੋ ਚਾਰ ਦਸ ਦਿਨ ਮਹੀਨੇ ਬਾਅਦ ਉਹ ਰਿਹਾ ਹੋ ਜਾਂਦਾ, ਭਾਵੇਂ ਉਹ ਜ਼ਮਾਨਤ ਦੇ ਹੋ ਜਾਂਦਾ।
ਹੂੰ ਜੀ।
ਉਹਨੂੰ ਪਤਾ ਵੀ ਮੈਂ ਜ਼ਿਆਦਾਤਰ ਗੌਰਮੈਂਟ ਰੱਖ ਨਹੀਂ ਸਕਦੀ। ਕਾਨੂੰਨ ਦੀ ਥੋੜ੍ਹੀ ਜਿਹੀ ਇੱਥੇ ਪ੍ਰੋਬਲਮ ਹੈਗੀ ਆ ਵੀ ਜੇ ਕਾਨੂੰਨ ਨੂੰ ਸਖਤ ਕੀਤਾ ਜਾਵੇ ਵੀ ਜਿਹੜਾ ਬੰਦਾ ਜੇ ਕੋਈ ਵੀ ਕ੍ਰਾਈਮ ਕਰਦਾ, ਉਹ ਕ੍ਰਾਈਮ ਦੇ ਹਿਸਾਬ ਨਾਲ ਜਿੰਨੀ ਉਹਦੀ ਸਜ਼ਾ ਬਣਦੀ ਉਹਨੂੰ ਮਿਲਣੀ ਚਾਹੀਦੀ।
ਜੋਸਨ ਸਾਹਿਬ ਦਾ ਕਹਿਣ ਦਾ ਮਤਲਬ ਕੁਛ ਇਹ ਹੈਗਾ ਮੇਰੇ ਹਿਸਾਬ ਨਾਲ ਵੀ ਜੋ ਕਾਨੂੰਨ ਵਿਵਸਥਾ ਅੱਜ ਤੋਂ ਪੰਜ ਸੱਤ ਸਾਲ ਜਾਂ ਦਸ ਸਾਲ ਪਹਿਲਾਂ ਸੀ ਜਾਂ ਵੀਹ ਸਾਲ ਪਹਿਲਾਂ ਸੀ, ਉਹਦੇ ਥੋੜ੍ਹੀ ਜਿਹੀ ਨਿਗਾਰ ਆਉਣ ਡਿਆ, ਥੋੜ੍ਹੀ ਜਿਹੀ ਗਿਰਾਵਟ ਆਉਣ ਡਈ।
ਹਾਂਜੀ ਹਾਂਜੀ ਹਾਂਜੀ
ਸੋ ਜਿਹੜਾ ਕ੍ਰਾਈਮ ਵੱਧ ਰਿਹਾ ਉਹਦਾ ਕੁਛ ਕਾਰਨ ਜੋਸਨ ਸਾਹਿਬ ਇਹ ਵੀ ਹੈਗਾ ਵੀ ਜਿਹੜੀਆਂ ਆਪਣੀਆਂ ਕਮਿਊਨਿਟੀਆਂ ਬਾਹਰੋਂ ਆਈਆਂ, ਉਹਨਾਂ ਨੇ ਇੱਥੇ ਆ ਕੇ ਜਿਹੜਾ ਮਤਲਬ ਕ੍ਰਾਈਮਾਂ ਨੂੰ ਥੋੜ੍ਹਾ ਰੇਜ ਕੀਤਾ, ਵਧਾਇਆ।
ਬਹੁਤ ਜ਼ਿਆਦਾ, ਕਿਉਂਕਿ ਜੇ ਕਹੀਏ ਆਪਣੀ ਪੰਜਾਬੀ ਕਮਿਊਨਿਟੀ ਨੇ ਵੀ ਆਪਣਾ ਸ਼ਰਮਸਾਰ ਕੀਤਾ ਲੋਕਾਂ ਨੂੰ, ਉਹ ਚੋਰੀਆਂ ਦੇ ਡਰੱਗ ਦੇ ਮਸਲੇ ਵਿੱਚ ਬਹੁਤ ਨਾਂ ਪੰਜਾਬੀਆਂ ਦੇ ਆ ਰਹੇ ਆ।
ਹੂੰ
ਪਰ ਹੁਣ ਇਹ ਇਕੱਲਾ ਇਫੈਕਟ ਉਹਨਾਂ ਵਾਸਤੇ ਨਹੀਂਗਾ, ਜਿਹੜੀ ਬਾਕੀ ਕਮਿਊਨਿਟੀਆਂ ਵਾਸਤੇ ਵੀ ਇਫੈਕਟ ਬਹੁਤ ਜ਼ਿਆਦਾ ਵਾ ਵੀ ਲੋਕੀ ਜੇ ਇੱਕ ਪੰਜਾਬੀ ਕੰਮ ਗਲਤ ਕਰਦਾ ਤਾਂ ਸਾਰੇ ਪੰਜਾਬ ਦਾ ਹੀ ਨਾਂ ਬਦਨਾਮ ਹੁੰਦਾ।
ਓਕੇ। ਸੋ ਬੇਸਿਕਲੀ ਕਿਉਂਕਿ ਅਸੀਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਜਾਂ ਏਸ਼ੀਅਨ ਜਿਹੜੇ ਲੋਕ ਆ ਥੋੜ੍ਹੇ ਜਿਹਾ ਖੁੱਲ੍ਹੇ ਸੁਭਾਅ ਦੇ, ਜਾਂ ਸਾਨੂੰ ਲੱਗਦਾ ਹੁੰਦਾ ਵੀ ਕਾਨੂੰਨ ਥੋੜ੍ਹਾ ਜਿਹਾ ਤੋੜ ਲਈਏ ਜਾਂ ਇੱਥੋਂ ਸੱਜੇ ਖੱਬੇ ਹੋ ਕੇ ਲੰਘ ਜਾਈਏ। ਸੋ ਉਹ ਆਦਤਾਂ ਜਿਹੜੀਆਂ ਸਾਡੀਆਂ ਇੱਥੇ ਜਿਹੜਾ ਕਾਨੂੰਨੀ ਵਿਵਸਥਾ ਉਹਨੂੰ ਵਿਗਾੜ ਰਹੀਆਂ। ਸੋ ਇਸ ਕਰਕੇ ਹੋਰ ਪੁਲਿਸ ਦੀ ਜਿਹੜੀ ਅੱਜ ਕੱਲ੍ਹ ਐਕਟੀਵਿਟੀ ਉਹ ਕਿੰਨੀ ਕੁ ਫਾਸਟ ਹੈ? ਜੇ ਕੋਈ ਕ੍ਰਾਈਮ ਹੋ ਜਾਂਦਾ ਜਾਂ ਕੋਈ ਘਟਨਾ ਹੋ ਜਾਂਦੀ ਤੇ ਪੁਲਿਸ ਕਿੰਨੇ ਕੁ ਦੇਰ ਬਾਅਦ ਪਹੁੰਚਦੀ ਹੈ?
ਪੁਲਿਸ ਦਾ ਤਾਂ ਕੋਈ ਜਵਾਬ ਹੀ ਹੈ ਨਹੀਂ ਜੀ ਇਸ ਟਾਈਮ। ਜਿਹੜੀ ਪ੍ਰੋਬਲਮ ਆ ਰਹੀ ਆ, ਕੋਈ ਪਤਾ ਨਹੀਂ ਜਾਂ ਪੁਲਿਸ ਘੱਟ ਪਰਸੈਂਟ ਆ ਜ਼ਿਆਦਾ, ਜਿੰਨੇ ਪਾਪੂਲੇਸ਼ਨ ਜ਼ਿਆਦਾ ਹੋਣ ਦਾ ਕਰਕੇ ਉਨੀ ਗੌਰਮੈਂਟ ਪ੍ਰੋਵਾਈਡ ਨਹੀਂ ਕੀਤੀ ਉਹਦੀ। ਜਿੱਦਾਂ ਕਹਿ ਸਕਦੇ ਆ ਵੀ ਰੋਡਾਂ 'ਤੇ ਪ੍ਰੋਬਲਮ ਨਹੀਂ ਹੈਗੀ, ਪਰ ਆਮ ਜੇ ਕੋਈ ਚੋਰੀ ਹੁੰਦੀ ਆ, ਕੋਈ ਕਿਸ ਤੇ ਤੁਹਾਡੇ ਅਟੈਕ ਕਰਦਾ, ਉਹਦੇ 'ਚ ਥੋੜ੍ਹੀ ਜਿਹੀ ਪੁਲਿਸ ਦੀ ਨਲਾਇਕੀ ਹੈਗੀ ਆ ਵੀ ਉਹ ਨਹੀਂ ਛੇਤੀ ਖਬਰ ਹੋ ਰਹੀ।
ਆ ਦੋਸਤੋ, ਮੇਰੇ ਹਿਸਾਬ ਦੇ ਨਾਲ ਕਿਉਂਕਿ ਇਹਨਾਂ ਨੇ ਬਾਹਰੋਂ ਜਿਹੜੇ ਇਮੀਗ੍ਰੈਂਟ ਜ਼ਿਆਦਾ ਸੱਦੇ ਆ, ਇਸ ਕਰਕੇ ਪੁਲਿਸ ਦੀ ਭਰਤੀ ਓਨੀ ਨਹੀਂ ਹੋ ਸਕੀ। ਇੱਦਾਂ ਹੀ ਹੈਲਥ ਵਿਵਸਥਾ ਹੈਗੀ ਜਿਹੜੀ ਹਸਪਤਾਲਾਂ ਦਾ ਜਿਹੜਾ ਵੀ ਸਰਕਾਰੀ, ਕਿਉਂਕਿ ਸਾਰਾ ਮੈਡੀਕਲ ਚੈੱਕਅਪ ਹੁੰਦਾ, ਸੋ ਉਹਦੇ ਵਿੱਚ ਵੀ ਆਬਾਦੀ ਵਧਣ ਕਰਕੇ ਕਾਫੀ ਗਿਰਾਵਟ ਆਈ ਹੈ। ਜਿਹੜੀਆਂ ਅਪਾਇੰਟਮੈਂਟ ਹੁੰਦੀਆਂ ਕਾਫੀ ਲੇਟ ਮਿਲਦੀਆਂ, ਲੇਕਿਨ ਨੋ ਡਾਊਟ ਅਜੇ ਵੀ ਜਿਹੜੀ ਉਹ ਹਸਪਤਾਲ ਜਾਂ ਮੈਡੀਕਲ ਸੇਵਾਵਾਂ ਹੈਗੀਆਂ ਵਧੀਆ ਹੈਗੀਆਂ, ਲੇਕਿਨ ਇਹਦੇ ਵਿੱਚ ਕਈ ਵਾਰੀ ਮੈਂ ਦੇਖਿਆ ਕਾਫੀ ਸਾਰੀ ਵੇਟ ਕਰਨੀ ਪੈਂਦੀ ਹੈ ਮਰੀਜ਼ ਨੂੰ, ਜੋ ਕਾਫੀ ਔਖਾ ਕੰਮ ਹੁੰਦਾ। ਹੋਰ ਜੋਸ਼ਨ ਸਾਹਿਬ ਕੋਈ ਇਸ ਵਿਸ਼ੇ ਤੇ ਕੋਈ ਗੱਲ ਕਰਨੀ ਚਾਹੋ?
ਨਹੀਂ, ਉਹ ਤਾਂ ਤੁਸੀਂ ਤਾਂ ਕਹਿ ਹੀ ਦਿੱਤਾ ਜੀ, ਜਿਹੜੀ ਹੈਲਥ ਪ੍ਰੋਬਲਮ ਤੇ ਵੈਸੇ ਵੀ ਜਿਹੜੀ ਕੋਈ ਵੀ ਤੁਸੀਂ ਇੱਕ ਨਾਰਮਲ ਸਕੈਨਿੰਗ ਵੀ ਕਰਾਉਣੀ, ਤੁਹਾਨੂੰ ਤਿੰਨ ਤਿੰਨ ਮਹੀਨੇ ਦੀ ਵੇਟਿੰਗ ਆ, ਤੇ ਜਿਹੜੀ ਆਪਾਂ ਉੱਥੇ ਰੈਂਡਲ ਵੀ ਜਾ ਕੇ ਉਸੇ ਵੇਲੇ ਕਰਾ ਸਕਦੇ ਹਾਂ।
ਓਕੇ। ਹਾਂ, ਜੋ ਪੰਜਾਬ ਜਾਂ ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੋਈ ਵੀ ਤੁਸੀਂ ਸਕੈਨ ਕਰਾਉਣੀ ਆ ਤੇ ਉਹਦੇ ਤੁਸੀਂ
ਫਿਰ ਡਾਕਟਰ ਵਾ, ਤੁਹਾਨੂੰ ਪਹਿਲੋਂ ਅਪਾਇੰਟਮੈਂਟ ਲੈਣੀ ਪੈਂਦੀ, ਉਹਦੀ ਦਿਹਾੜੀ ਦਿਹਾੜੀ ਤੁਹਾਡੀ ਵੱਖਰੀ ਭੰਨਣੀ ਪੈਂਦੀ ਆ।
ਹੂੰ ਸੋ ਇਹ ਦੋਸਤੋ, ਆਪਾਂ Canada ਦੇ ਹਾਲ ਕੋਈ ਚੰਗੇ ਤੇ ਮਾੜੇ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸੋ ਅਗਲੀ ਵੀਡੀਓ ਵਿੱਚ ਫਿਰ ਆਪਾਂ ਮਿਲਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤੇ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਔਰ ਤੁਹਾਡਾ ਕੋਈ ਸੁਝਾਅ ਹੋਵੇ ਜਰੂਰ ਦੱਸਿਓ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, thank you.